ਬੱਚਿਆਂ ਨੂੰ ਚੜ੍ਹਾਉਣ ਆਪਾਂ ਜਾਈਦਾ, ਮੋੜ ਤੇ ਜਾਈਦਾ। 18 ਅਕਤੂਬਰ ਨੂੰ ਉਦਘਾਟਨ ਕੀਤਾ ਸੀ ਜੀ, ਅੱਜ ਲਗਭਗ 6 ਮਹੀਨੇ ਹੋ ਗਏ ਆ। 6 ਮਹੀਨੇ ਦੇ ਵਿੱਚ ਆ ਨਿੱਕਾ ਜਿਹਾ 30 ਕੁ ਮੀਟਰ ਦਾ ਦਾਇਰਾ ਜਿਹੜਾ ਤੁਸੀਂ ਦੇਖੋ, ਆਪ ਹੀ ਦੇਖੋ, ਕੈਮਰੇ ਨਾਲ ਦੇਖ ਲਓ ਸਾਰਾ ਕੁਝ, ਇਹ ਨਹੀਂ ਬਣਿਆ ਮੈਡਮ ਕੋ।
ਸਾਡੀ ਕੋਈ ਸੁਣਵਾਈ ਹੋਈ ਤੇ ਹੁਣ ਕਾਹਦੀ ਵੋਟ ਕਾਹਦੀ ਉਹਨਾਂ ਨੂੰ ਪਾਉਣੀ? ਆਮ ਪਾਰਟੀ ਦੀ ਵੋਟ ਪਾਉਣ ਦੀ ਕੋਈ ਲੋੜ ਹੀ ਨਹੀਂ ਫਿਰ ਕੇ।
ਭੈਣ ਜੀ, ਤੁਸੀਂ ਦੱਸੋ, ਜਦੋਂ ਸਵੇਰੇ ਦੁੱਧ ਵਾਲਾ ਆਂਦਾ, ਆਪ ਦੁੱਧ ਲੈਣ ਜਾਂਦੇ
ਕਿਉਂਕਿ ਆਏ ਨੇ ਮਹੂਰਤ ਕਰਨ ਲਈ, ਸਾਨੂੰ ਬੜੀ ਖੁਸ਼ੀ, ਪਰ ਸ਼ੁਕਰ ਆ ਵੀ ਸਾਡੇ ਇਲਾਕੇ 'ਚ ਮੈਡਮ ਜੀ ਆਏ ਨੇ ਤਾਂ ਸਾਡੀ ਗਲੀ ਦਾ ਵਿਕਾਸ ਹੋਏਗਾ, ਸਾਡੀ ਗਲੀ ਬਣੇਗੀ। ਸਾਰਿਆਂ ਨੇ ਗਲੀ 'ਚ ਲੱਡੂ ਵੰਡੇ, ਬੜੀ ਧੂਮਧਾਮ ਨਾਲ ਪਾਰਟੀ ਕੀਤੀ। ਇਹ ਮਹੂਰਤ ਕਰਕੇ ਚਲੇ ਗਏ ਨੇ। ਉਸ ਤੋਂ ਬਾਅਦ 6 ਮਹੀਨੇ ਹੋ ਗਏ ਨੇ ਸਾਨੂੰ ਗਲੀ ਵਿੱਚ ਵੇਖਦਿਆਂ।
ਦੇਰ ਹੋ ਜਾਂਦੀ ਆ, ਗਾਂਹ ਤੋਂ ਗਾਂਹ ਟਾਈਮ ਲੱਗੀ ਜਾਂਦਾ, 6 ਮਹੀਨੇ ਲੰਘ ਗਏ ਆ। ਕਈ ਬਜ਼ੁਰਗਾਂ ਦੇ ਸੱਟ ਲੱਗ ਗਈ ਆ ਇੱਥੇ ਡਿੱਗ ਕੇ, ਕਈਆਂ ਦੇ ਕੁਛ ਹੋ ਗਿਆ, ਪਰ ਇਹਦਾ ਕੋਈ ਵੀ ਨਹੀਂ ਆਂਦਾ। ਮਜ਼ਦੂਰ ਆਂਦੇ ਆ, ਕਰ ਲਾਂਗੇ, ਵੇਖ ਲਾਂਗੇ, ਜੇਈ ਸਾਹਿਬ ਆਂਦੇ ਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰ ਫਿਰ ਤੋਂ ਲੋਕਾਂ ਦੇ ਕੋਲ ਜਾ ਕੇ ਨਵੇਂ-ਨਵੇਂ ਵਾਅਦੇ ਕਰ ਰਹੇ ਹੈ। ਲੋਕਾਂ ਦੀ ਵੋਟ ਬੈਂਕ ਹਾਸਲ ਕਰਨ ਲਈ ਉਹਨਾਂ ਨੂੰ ਸੁਪਨੇ ਵਿਖਾਏ ਜਾ ਰਹੇ ਆ। ਲੇਕਿਨ ਕੀ ਜਿਹੜੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਮੀਦਵਾਰਾਂ ਦੁਆਰਾ ਲੋਕਾਂ ਨਾਲ ਵਾਅਦੇ ਕੀਤੇ ਗਏ ਸੀ, ਕੀ ਉਹ ਵਾਅਦੇ ਹਾਲੇ ਤੱਕ ਪੂਰੇ ਹੋਏ ਆ? ਅਸੀਂ ਅੱਜ ਅੰਮ੍ਰਿਤਸਰ ਦੇ ਸੰਤ ਵਿਹਾਰ ਇਲਾਕੇ ਦੇ ਵਿੱਚ ਖੜੇ ਆ, ਜਿੱਥੇ ਤੁਹਾਨੂੰ ਇੱਕ ਸੜਕ ਦੇ ਹਾਲਾਤ ਦਿਖਾਵਾਂਗੇ। ਇਹ ਸੜਕ ਦਾ ਮਹੂਰਤ ਕਰ ਦਿੱਤਾ ਗਿਆ। ਵਿਧਾਨ ਸਭਾ ਹਲਕਾ ਪੂਰਬੀ ਪੈਂਦਾ ਹੈ। ਵਿਧਾਇਕ ਹੈ jeevan jot kaur, ਉਹਨਾਂ ਦੁਆਰਾ 8 ਮਹੀਨੇ ਪਹਿਲੇ ਇਹ ਸੜਕ ਦਾ ਮਹੂਰਤ ਕਰ ਦਿੱਤਾ ਗਿਆ ਹੈ। ਸੜਕ ਨੂੰ ਤੋੜ ਦਿੱਤਾ ਗਿਆ ਸੀ, ਲੇਕਿਨ ਅੱਜ 8 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਇਸ ਸੜਕ ਨੂੰ ਬਣਾਇਆ ਨਹੀਂ ਗਿਆ। ਇਸ ਸੜਕ ਨੂੰ ਪਾਰ ਕਰਕੇ ਅੰਦਰ ਕਾਫੀ ਘਰ ਹੈ, ਉਹਨਾਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਲਾਂ ਇਹ ਆ ਰਹੀਆਂ ਕਿਉਂਕਿ ਇਸ ਸੜਕ ਤੇ ਚੱਲ ਕੇ ਕੋਈ ਵੀ ਆਟੋ ਜਾਂ ਸਕੂਲ ਵੈਨ ਘਰ ਤੱਕ ਨਹੀਂ ਪੁੱਜਦੀ ਹੈ, ਕੂੜੇ ਵਾਲਾ ਘਰ ਤੱਕ ਨਹੀਂ ਪੁੱਜਦਾ ਹੈ, ਦੁੱਧ ਵਾਲਾ ਘਰ ਤੱਕ ਨਹੀਂ ਪੁੱਜਦਾ ਹੈ। ਸੋ ਸੜਕ ਦੇ ਹਾਲਾਤ ਤੁਹਾਨੂੰ ਦਰਬਦਰ ਦਿਖਾਵਾਂਗੇ, ਕਿਸ ਹਿਸਾਬ ਨਾਲ ਸੜਕ ਬਣੀ ਹੈ ਕਿ ਇੱਥੇ ਬਾਈਕ ਚਲਾਣੀ ਵੀ ਬਹੁਤ ਔਖੀ ਹੈ। ਸੋ ਗੱਲ ਕਰ ਰਹੇ ਹਾਂ ਆਪਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ ਵਿਧਾਨ ਸਭਾ ਚੋਣਾਂ ਹੋਈਆਂ ਸੀ, ਕਰੀਬ 2.5 ਸਾਲ ਹੋ ਗਏ ਵਿਧਾਨ ਸਭਾ ਚੋਣਾਂ ਹੋਈਆਂ, ਉਮੀਦਵਾਰਾਂ ਦੁਆਰਾ ਆਮ ਆਦਮੀ ਪਾਰਟੀ ਦੇ ਹੋਣ, ਅਕਾਲੀ ਦਲ ਦੇ ਹੋਣ ਜਾਂ ਫਿਰ ਕਾਂਗਰਸ ਦੇ, ਵਾਅਦੇ ਜ਼ਰੂਰ ਕੀਤੇ ਗਏ ਸੀ ਲੋਕਾਂ ਨਾਲ। ਅੰਮ੍ਰਿਤਸਰ ਦੇ ਵਿੱਚ jeevan jot kaur ਵਿਧਾਇਕ ਹੈ, ਨਵਜੋਤ ਸਿੰਘ Sidhu ਅਤੇ bikram majtihia ਨੂੰ ਹਰਾਉਣ ਤੋਂ ਬਾਅਦ jeevan jot kaur ਵਿਧਾਇਕ ਬਣੀ ਹੈ। ਹਾਲਾਂਕਿ ਲੋਕਾਂ ਨੂੰ ਕਾਫੀ ਆਸ਼ਾਵਾਂ ਸੀ ਜੀਵਨਜੋਤ ਕੋਲੋਂ, ਲੇਕਿਨ ਅੱਜ ਵੀ ਲੋਕ jeevan jot kaur ਦੀ ਉਡੀਕ ਕਰਦੇ ਜ਼ਰੂਰ ਨਜ਼ਰ ਆ ਰਹੇ ਆ। ਸੋ ਇਹ ਇਸ ਗਲੀ ਤੋਂ ਪਾਰ ਕਰਦੇ ਇਹ ਉਹ ਲੋਕ ਹੈ ਜਿਹੜੇ ਤੁਸੀਂ ਕੈਮਰੇ 'ਚ ਦੇਖ ਰਹੇ ਹੋ, ਜਿਨ੍ਹਾਂ ਦੇ ਘਰ ਬਣੇ ਆ ਤੇ ਇਹਨਾਂ ਨੂੰ ਦਿੱਕਤਾਂ ਕੀ ਆ ਰਹੀਆਂ, ਅਸੀਂ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਗਲੀ ਟੁੱਟੀ ਹੈ, ਕਦੋਂ ਮਹੂਰਤ ਕੀਤਾ ਗਿਆ ਸੀ ਤੇ ਹੁਣ ਹਾਲਾਤ ਕੀ ਹੈ, ਮੁਸ਼ਕਲਾਂ ਕੀ ਕੀ ਆ ਰਹੀਆਂ?
ਮੁਸ਼ਕਲਾਂ ਤੇ ਭਾਜੀ ਬਹੁਤ ਆ ਰਹੀਆਂ। ਜੇ ਆਪਾਂ ਮੁਸ਼ਕਲਾਂ ਸਾਰੀਆਂ ਗਿਣੀਏ ਤਾਂ ਮੇਰੇ ਖਿਆਲ ਨਾਲ ਬਹੁਤ ਲੰਬਾ ਸਮਾਂ ਜਿਹੜਾ ਉਹ ਹੋ ਜਾਊਗਾ।
ਮੈਂ ਤੁਹਾਨੂੰ ਮੇਨ ਮੇਨ ਦੱਸ ਦਿੰਦਾ ਵੀ ਜਿਵੇਂ ਕੂੜੇ ਦੀ ਗੱਡੀ ਹੈ, ਕੂੜੇ ਦੀ ਗੱਡੀ ਸਾਡੀ ਮੋੜ ਤੇ ਖੜ ਜਾਂਦੀ, ਕੂੜਾ ਪਾਉਣ ਉੱਥੇ ਜਾਓ, 2 ਮਿੰਟ ਹਾਰਨ ਮਾਰਦਾ, ਨਹੀਂ ਤੇ ਉਹ ਚਲਾ ਜਾਂਦਾ ਵਾਪਸ। ਬੱਚਿਆਂ ਦੀ ਵੈਨ ਹੈ, ਬੱਚਿਆਂ ਨੂੰ ਚੜ੍ਹਾਉਣ ਆਪਾਂ ਜਾਈਦਾ, ਮੋੜ ਤੇ ਜਾਈਦਾ। 18 ਅਕਤੂਬਰ ਨੂੰ ਉਦਘਾਟਨ ਕੀਤਾ ਸੀ ਜੀ, ਅੱਜ ਲਗਭਗ 6 ਮਹੀਨੇ ਹੋ ਗਏ ਆ। 6 ਮਹੀਨਿਆਂ ਦੇ ਵਿੱਚ ਆ ਨਿੱਕਾ ਜਿਹਾ 30 ਕੁ ਮੀਟਰ ਦਾ ਦਾਇਰਾ ਜਿਹੜਾ ਤੁਸੀਂ ਦੇਖੋ, ਆਪ ਹੀ ਦੇਖੋ, ਕੈਮਰੇ ਨਾਲ ਦੇਖ ਲਓ ਸਾਰਾ ਕੁਝ, ਇਹ ਨਹੀਂ ਬਣਿਆ ਮੈਡਮ ਕੋ। ਅਸੀਂ ਬੜੀ ਉਮੀਦ ਨਾਲ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ ਵੀ ਕੋਈ ਬਦਲਾਅ ਆਊਗਾ, ਕੁਛ ਨਹੀਂ। ਆਪਾਂ ਬਿਲਕੁਲ ਦੁਖੀ ਬੈਠੇ ਆ, ਬਹੁਤ ਜ਼ਿਆਦਾ ਦੁਖੀ ਆ ਆਪਾਂ ਇਸ ਚੀਜ਼ ਤੋਂ। ਜਾ ਕੇ ਆਏ ਆ, ਮਹੱਲਾ ਇਕੱਠਾ ਸਾਰਾ ਜਾ ਕੇ ਆਏ ਆ, ਇੱਕ ਵਾਰੀ ਨਹੀਂ 20-20 ਵਾਰੀ ਜਾ ਕੇ ਆਏ ਆ। ਮੌਕੇ ਦੇ ਅਫਸਰ ਆਏ ਆ, ਮੁਆਇਨਾ ਕਰਕੇ ਚਲੇ ਜਾਂਦੇ ਆ। ਤੁਸੀਂ ਦੇਖੋ ਵੀ ਆਹ ਗਲੀ 'ਚ ਜਿਹੜਾ ਥੱਲੇ ਇਹਨਾਂ ਨੇ ਭਰਤੀ ਪਾਈ ਹੈ ਨਾ, ਇਹ ਕਿਤੋਂ ਗਲੀ ਟੁੱਟੀ ਸੀ, ਉਹਦਾ ਮਲਬਾ ਸਾਰਾ ਲਿਆ ਕੇ ਥੱਲੇ ਪਾਤਾ, ਜਿਹੜਾ 5-6 ਦਿਨ ਐਵੇਂ ਹੀ ਰਿਹਾ। ਅਸੀਂ ਉਧਰੋਂ ਦੀ ਲੰਘ ਕੇ ਆਪਣਾ ਬਾਹਰ ਜਾਂਦੇ ਰਹੇ ਆਪਣੇ ਕੰਮਾਂ ਕਾਰਾਂ ਦੇ। ਸੋ ਬਹੁਤ ਜ਼ਿਆਦਾ ਅਮਿਤ ਜੀ ਗੰਭੀਰ ਮੁੱਦੇ ਨੇ ਸਾਨੂੰ ਤੇ ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਏ ਹੋ, ਸਾਡੀ ਸਾਰ ਲਈ ਹੈ। ਸਾਡਾ ਮਤਲਬ ਕਿ ਅਸੀਂ ਤੇ ਮਕਾਨ ਵੇਚਣੇ ਲਾਤੇ ਸਾਰਿਆਂ ਨੇ, ਹੁਣ ਮਕਾਨ ਲਵੇਗਾ ਵੀ ਕੋਈ ਕੀ, ਜਿਹਨੇ ਵੇਖਣਾ ਨੇ ਭਾਈ ਟੁੱਟੀ ਗਲੀ ਚੋਂ। ਸੋ ਕਹਿ ਲਓ ਕਿ ਕੌਡੀਆਂ ਦਾ ਭਾਅ ਹੋ ਗਿਆ ਕਲੋਨੀ ਦਾ। ਬਾਕੀ ਦੱਸੋ ਹੁਣ ਤੁਸੀਂ ਸਾਰਿਆਂ ਨੂੰ ਵਾਰੋ ਵਾਰੀ ਪੁੱਛ ਲਓ।
ਆਸ਼ਾਵਾਂ ਬਹੁਤ ਸੀ ਭਾਜੀ, ਜਦੋਂ ਆਮ ਆਦਮੀ ਪਾਰਟੀ ਆਈ ਸੀ ਜਾਂ ਫਿਰ ਘਰ ਬਣਾਇਆ ਸੀ, ਬੜੀਆਂ ਆਸ਼ਾਵਾਂ ਹੁੰਦੀਆਂ, ਕਿੰਨੀ ਕੁ ਆਸ਼ਾ ਸੀ?
ਸਾਨੂੰ ਤਾਂ ਜਦੋਂ ਜੀਵਨ ਜੋਤ ਮੈਡਮ ਸਾਡੇ ਇਲਾਕੇ 'ਚ ਆਏ ਨੇ ਮਹੂਰਤ ਕਰਨ ਲਈ, ਸਾਨੂੰ ਬੜੀ ਖੁਸ਼ੀ ਹੋਈ, ਪਰ ਸ਼ੁਕਰ ਆ ਵੀ ਸਾਡੇ ਇਲਾਕੇ 'ਚ ਮੈਡਮ ਜੀ ਆਏ ਨੇ ਤਾਂ ਸਾਡੀ ਗਲੀ ਦਾ ਵਿਕਾਸ ਹੋਏਗਾ, ਸਾਡੀ ਗਲੀ ਬਣੇਗੀ। ਸਾਰਿਆਂ ਨੇ ਗਲੀ 'ਚ ਲੱਡੂ ਵੰਡੇ, ਬੜੀ ਧੂਮਧਾਮ ਨਾਲ ਪਾਰਟੀ ਕੀਤੀ। ਇਹ ਮਹੂਰਤ ਕਰਕੇ ਚਲੇ ਗਏ ਨੇ। ਉਸ ਤੋਂ ਬਾਅਦ 6 ਮਹੀਨੇ ਹੋ ਗਏ ਨੇ ਸਾਨੂੰ ਗਲੀ ਦੇ ਵਿੱਚ ਵੇਖਦੇ ਹਾਂ। ਜੇ ਮੀਂਹ ਪੈ ਜਾਂਦਾ, ਸਾਰੀ ਗਲੀ ਚਿੱਕੜ ਨਾਲ ਭਰ ਜਾਂਦੀ, ਕੋਈ ਬੰਦਾ ਆ ਨਹੀਂ ਸਕਦਾ, ਕੋਈ ਬੰਦਾ ਜਾ ਨਹੀਂ ਸਕਦਾ। ਸਾਰੀ ਗਲੀ ਦਾ ਬੜਾ ਬੁਰਾ ਹਾਲ ਹੈ। ਦੇਖੋ ਜਿਹੜੀ ਨਵੀਂ ਗੱਡੀ ਬਣਾ ਕੇ ਵੀ ਚਲੇ ਗਏ ਨੇ ਥੋੜੀ ਬਹੁਤੀ, ਇਹ ਵੀ ਦੇਖੋ ਸਾਰੀ ਟੁੱਟਣ ਤੇ ਦੁਬਾਰਾ ਫਿਰ ਵਾਪਸ ਆ ਗਈ ਹੈ। ਇੱਧਰੋਂ ਜਦੋਂ ਅਸੀਂ ਲੰਘ ਕੇ ਆਉਂਦੇ ਹਾਂ ਬਾਜ਼ਾਰ ਦੇ ਦੁਕਾਨ ਤੋਂ, ਰਾਤੀ ਬੰਦ ਕਰਕੇ ਆਉਂਦੇ ਹਾਂ, ਹਨੇਰਾ ਕੁੱਪ ਹੁੰਦਾ, ਦਿਸਦਾ ਕੁਛ ਹੈ ਨਹੀਂ। ਮੈਂ ਦੋ ਵਾਰੀ ਇਸ ਗਲੀ 'ਚ ਡਿੱਗ ਚੁੱਕਾ ਔਰ ਦੋ ਵਾਰੀ ਮੇਰਾ ਐਕਸੀਡੈਂਟ ਹੋਇਆ ਔਰ ਮੇਰੀ ਲੱਤ ਟੁੱਟ ਗਈ ਔਰ ਦੁਬਾਰਾ ਮੈਂ ਫ੍ਰੈਕਚਰ ਕਰਕੇ ਠੀਕ ਹੋ ਕੇ ਖੜਾ ਹੋਇਆ ਵਾਂ। ਅਸੀਂ ਤਾਂ ਬਹੁਤ ਉਮੀਦਾਂ ਰੱਖੀਆਂ ਸੀ ਮੈਡਮ ਉੱਪਰ ਵੀ ਆਮ ਆਦਮੀ ਪਾਰਟੀ ਆਏਗੀ ਤੇ ਸਾਡੇ ਇਲਾਕੇ ਦਾ ਨਿਕਾਸ ਹੋਏਗਾ, ਪਰ ਬਹੁਤ ਬੁਰਾ ਹਾਲ ਹੈ। ਅਸੀਂ ਮੈਡਮ ਨੂੰ ਬੇਨਤੀ ਕਰਦੇ ਹਾਂ, ਰਿਕਵੈਸਟ ਕਰਦੇ ਹਾਂ ਕਿ ਆਪਣੀ ਸਟਾਫ ਨੂੰ ਲਿਆ ਕੇ ਵੇਖੇ ਤੇ ਗਲੀ ਦਾ ਹੱਲ ਕੋਈ ਕਰਾਵੇ।
ਜਦੋਂ ਇਹ ਗਲੀ ਬਣਾਈ ਗਈ ਹੈ, ਲੇਕਿਨ ਇਸ ਗਲੀ 'ਚ ਕੀ ਤੁਹਾਨੂੰ ਜਵਾਬ ਮਿਲਦਾ ਹੈ ਕਿ ਕਿਉਂ ਨਹੀਂ ਬਣਾਈ ਜਾ ਰਹੀ?
ਵੇਖੋ ਜੀ, ਸਾਰਾ ਮੁਹੱਲਾ ਇਕੱਠਾ ਹੋ ਕੇ, ਜਿੱਦਾਂ ਮੇਰੇ ਵੀਰ ਜੀ ਨੇ ਕਿਹਾ ਹੁਣੇ ਕਿ ਆਪਾਂ ਬੜੀ ਵਾਰੀ ਹੋ ਕੇ ਆਏ ਆ, ਸਾਨੂੰ ਇਹਦਾ ਵਾਅਦਾ ਵੀ ਕੀਤਾ ਗਿਆ ਕਿ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋ ਜਾਏਗਾ। ਸਾਡੀਆਂ ਇੱਥੇ ਭੈਣਾਂ ਨੇ ਵੀ ਕਈ ਵਾਰੀ ਫੋਨ ਕੀਤਾ ਆ ਵੀ ਜਲਦੀ ਜਲਦੀ ਫੋਨ ਤੁਹਾਡਾ ਜਿਹੜਾ ਵਾ ਮਜ਼ਦੂਰ ਲੱਗ ਜਾਣਗੇ, ਪਰ ਉਹ ਦੇਰ ਨੂੰ ਕਾਫੀ ਦੇਰ ਹੋ ਜਾਂਦੀ ਆ, ਗਾਂਹ ਤੋਂ ਗਾਂਹ ਟਾਈਮ ਲੱਗੀ ਜਾਂਦਾ। 6 ਮਹੀਨੇ ਲੰਘ ਗਏ ਆ, ਕਈ ਬਜ਼ੁਰਗਾਂ ਦੇ ਸੱਟ ਲੱਗ ਗਈ ਆ ਇੱਥੇ ਡਿੱਗ ਕੇ, ਕਈਆਂ ਦੇ ਕੁਛ ਹੋ ਗਿਆ, ਪਰ ਇਹਦਾ ਕੋਈ ਵੀ ਨਹੀਂ ਆਂਦਾ। ਮਜ਼ਦੂਰ ਆਂਦੇ ਆ, ਕਰ ਲਾਂਗੇ, ਵੇਖ ਲਾਂਗੇ। ਜੇਈ ਸਾਹਿਬ ਆਂਦੇ ਆ, ਕਦੀ ਕਹਿੰਦੇ ਆ ਉਹ 10 ਫੁੱਟ ਗਲੀ ਬਣਨੀ ਆ, ਕਦੀ ਕਹਿੰਦੇ 12 ਫੁੱਟ ਬਣਨੀ ਆ, ਜਦ ਕਿ 20 ਫੁੱਟ ਗਲੀ ਆ। ਅਸੀਂ ਕਹਿੰਦੇ ਕੁਛ ਵੀ ਕਰੋ, ਪਹਿਲਾਂ ਇਹਦੇ ਨਾਲੋਂ ਚੰਗਾ ਪਹਿਲਾਂ ਹੀ ਸਹੀ ਸੀਗੀ, ਕਿਸੇ ਕੋਈ ਡਿੱਗਦਾ ਨਹੀਂ, ਕੋਈ ਸੱਟ ਪਿੱਟ ਨਹੀਂ ਲੱਗਦੀ। ਹੁਣ ਤੇ ਬਹੁਤ ਬੁਰਾ ਹਾਲ ਆ। ਉਹ ਵੇਖੋ, ਪਹਿਲਾਂ ਟੋਇਆ ਪੁੱਟ ਕੇ ਛੱਡ ਛੱਡਿਆ ਵਾ, ਕਿਤੇ ਮੀਂਹ ਦੇ ਵਿੱਚ ਮੋਟਰਸਾਈਕਲ ਉਧਰ ਨੂੰ ਚੱਲ ਜਾਂਦਾ ਆ। ਦੋ ਤਿੰਨ ਵਾਰੀ ਸੱਟਾਂ ਵੀ ਲੱਗੀਆਂ ਸਾਡੇ ਇੱਥੋਂ ਦੇ ਬੰਦਿਆਂ ਦੇ।
ਪਾਪਾ ਜੀ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ 80 ਸਾਲ।
ਅੱਜ ਤੱਕ ਜਿੰਨੀ ਵਾਰ ਤੁਸੀਂ VOTING ਕੀਤੀ ਹੈ, ਹੁਣ ਫੇਰ ਲੋਕ ਸਭਾ ਚੋਣ ਆ ਗਏ ਹੈ, ਫੇਰ ਤੋਂ ਉਮੀਦਵਾਰ ਕੋਈ ਵੀ ਹੋਵੇ ਨਵੇਂ-ਨਵੇਂ ਵਾਅਦੇ ਕਰੂਗੇ ਲੋਕਾਂ ਨਾਲ, ਵੋਟ ਬੈਂਕ ਹਾਸਲ ਕਰਨ ਦੀ ਕੋਸ਼ਿਸ਼ ਕਰੇਗਾ। ਵਿਧਾਨ ਸਭਾ ਚੋਣਾਂ 'ਚ ਵੀ ਵਾਅਦੇ ਕੀਤੇ। ਕੀ ਲੱਗਦਾ ਕਿ ਅੱਜ ਕੱਲ੍ਹ ਜਿੰਨੀ ਵਾਰ ਤੁਸੀਂ VOTING ਕੀਤੀ, ਜੋ ਜੋ ਤੁਸੀਂ ਸੁਪਨੇ ਵੇਖੇ ਸੀ, ਜੋ ਉਮੀਦਾਂ ਕੀਤੀਆਂ ਸੀ, ਕੀ ਲੱਗਦਾ ਕਿ ਰਾਜਨੇਤਾ ਉਹ ਉਮੀਦਾਂ ਤੇ ਖਰੇ ਉਤਰੇ ਹੈ?
ਇਹ ਖਰੇ ਤੇ ਉਤਰਦੇ ਨਹੀਂ ਗੇ, ਵਾਅਦੇ ਜ਼ਰੂਰ ਕਰਦੇ ਪਹਿਲੋਂ, ਲੇਕਿਨ ਮੈਂ ਜਿੱਥੋਂ ਤੱਕ ਆਪਣੀ ਲਾਈਫ 'ਚ ਵੇਖਿਆ, ਮੈਂ 16-17 ਸਾਲ ਇਹ ਕੌਂਸਲਰ ਦੇ ਨਾਲ ਰਿਹਾ। ਫਿਰ ਇਹ ਦੂਜਾ ਕੌਂਸਲਰ ਆਪਣਾ ਹਰਜਾਬ ਸਿੰਘ ਬੜੀ ਇਹਦਾ ਮੁੰਡਾ, ਉਹਦੇ ਨਾਲ ਵੀ ਰਹੇ ਹਾਂ। ਲੇਕਿਨ ਅਸੀਂ ਇਹ ਵੇਖਿਆ ਕਿ ਜੋ ਕੰਮ ਕਰਨੇ ਹੁੰਦੇ ਸੀ ਨਾ, ਉਹ ਨਹੀਂ ਸੀ ਕਰਦੇ, ਦੂਜੇ ਕੰਮ ਕਰਦੇ ਨੇ। ਤੇ ਇਸੇ ਨਾਤੇ ਦੇ ਅਸੀਂ ਆਪਣੇ ਬਾਜ਼ਾਰ ਦੀ ਇਹ ਕੰਕਰੀਟ ਪਵਾਉਣ ਵਾਸਤੇ ਦੂਜੀ ਕੌਂਸਲਰ ਨੂੰ ਕਿਹਾ ਤੇ ਉਹਨੇ ਝਟਪਟ ਕਰਵਾ ਦਿੱਤਾ। ਲੇਕਿਨ ਇਸ ਇਲਾਕੇ ਦਾ ਇਹ ਬੁਰਾ ਹਾਲ ਹੈ ਕਿ ਇੱਥੇ ਦੋ ਵਾਰੀ ਮੈਂ ਖੁਦ ਡਿੱਗਾ ਇਹ ਸੜਕ ਤੋਂ, ਇਹ ਸੜਕ ਤੋਂ ਮੈਂ ਖੁਦ ਦੋ ਵਾਰੀ ਡਿੱਗਾ ਤੇ ਮੈਂ ਇਹਨਾਂ ਦੀ ਪਤਾ ਵੀ ਲੈਣ ਆਇਆ। ਰਿੰਕੂ ਨਾਲ ਸਾਡਾ ਬਹੁਤ ਪਿਆਰ ਸੀ ਤੇ ਇਹਨਾਂ ਦੀ ਖਬਰ ਵੀ ਲੈਣ ਆਉਂਦੇ ਰਹੇ ਹਾਂ। ਲੇਕਿਨ ਹੁਣ ਬਰਸਾਤਾਂ ਦੇ ਵਿੱਚ ਸਾਡੇ ਕੋਲ ਆਇਆ ਨਹੀਂ ਜਾਂਦਾ ਤੇ ਸਾਡੀ ਇਹੋ ਹੀ ਬੇਨਤੀ ਆ ਕਿ ਇਹਨੂੰ ਕਿਸੇ ਤਰ੍ਹਾਂ ਹੱਲ ਕੀਤਾ ਜਾਵੇ। ਜੇ ਨਹੀਂ ਕਰ ਸਕਦੇ ਤੇ ਸਾਨੂੰ ਦੱਸ ਦੇਣਾ, ਅਸੀਂ ਆਪਣੇ ਪੈਸੇ ਪਾ ਕੇ ਕਰ ਲੈਂਦੇ।
ਭਾਜੀ ਤੁਸੀਂ ਇਸ ਸੜਕ ਬਣੀ ਪਈ ਹੈ, ਲੇਕਿਨ ਇਹਦੇ 'ਚ ਵੀ ਕੋਈ ਦਿੱਕਤ ਹੈ?
ਅਸੀਂ ਦੁਖੀ ਨਹੀਂ ਹੋਣਾ।
ਬਹੁਤ ਜ਼ਿਆਦਾ ਦਿੱਕਤ ਹੈ ਜੀ, ਕਿਉਂਕਿ ਜਿੰਨੀ ਵਾਰੀ ਵੀ ਆਪਣੇ ਐਸਡੀਓ ਸਾਹਿਬ ਇੱਥੇ ਚੈੱਕ ਕਰਕੇ ਗਏ ਆ ਜੀ, ਉਹਨਾਂ ਨੇ ਕਦੇ ਨਹੀਂ ਆਣ ਕੇ ਵੇਖਿਆ। ਜਦੋਂ ਪਾਈਪਾਂ ਪਈਆਂ ਚੈਂਬਰ ਦੀਆਂ, ਉਹਦੇ ਵਿੱਚ ਕੋਈ ਮਟੀਰੀਅਲ, ਸੀਮੈਂਟ ਵਗੈਰਾ ਜਾਂ ਬਜਰੀ ਵਗੈਰਾ ਕੁਝ ਨਹੀਂ ਪਾਇਆ ਉਹਨਾਂ ਨੇ, ਉੱਦਾਂ ਹੀ ਪਾਈਪਾਂ ਪਾ ਕੇ ਉੱਤੇ ਮਿੱਟੀ ਪਾਤੀ ਆ। ਤੇ ਜਿੱਥੇ ਜਿੱਥੇ ਚੈਂਬਰ ਦੀਆਂ ਪਾਈਪਾਂ ਪਾਈਆਂ, ਉਹ ਜਗ੍ਹਾ ਤੇ ਸਾਰੀ ਜਗ੍ਹਾ ਨਾ ਤੁਸੀਂ ਆ ਕੇ ਵੇਖ ਸਕਦੇ ਜੀ, ਉੱਥੋਂ ਜਗ੍ਹਾ ਸਾਰੀ ਬਹਿ ਗਈ ਆ। ਦੂਸਰੀ ਪ੍ਰੋਬਲਮ ਸਭ ਤੋਂ ਵੱਡੀ ਹੈ ਕਿ ਜਿਹੜੀ ਇੱਥੇ ਮਿੱਟੀ ਪਾਈ ਹੈ ਨਾ, ਉਹ ਮਿੱਟੀ ਦਾ ਸ਼ਾਇਦ ਇਹ ਸਾਰੇ ਜਿਹੜੇ ਵੀ ਵਾਸੀ ਰਹਿੰਦੇ ਆ ਇੱਥੇ, ਉਹਨਾਂ ਨੇ ਇੱਕ ਬਦਲਾ ਲੈਣ ਦੀ ਇਹੋ ਜਿਹੀ ਮਿੱਟੀ ਪਾਈ ਹੈ ਕਿ ਜਿਹੜਾ ਲੰਘਦਾ ਨਾ, ਉਹ ਮਤਲਬ ਕਿ ਬਿਨਾਂ ਡਿੱਗੇ ਨਹੀਂ ਜੇ ਲੰਘਦਾ ਜਦੋਂ ਮੀਂਹ ਪੈਂਦਾ ਵਾ। ਇਹ ਸੁੱਕੀ ਹੈ ਤੇ ਲੋਹਾ ਤੇ ਗਿੱਲੀ ਹੈ ਤੇ ਗੋਹਾ, ਇਦਾਂ ਦੀ ਮਿੱਟੀ ਪਈ ਆ। ਜਾਂ ਤੁਸੀਂ ਰੋੜੀ ਪਾ ਜਾਓ ਇੱਥੇ, ਰੋੜੀ ਪਾਈ ਹੁੰਦੀ ਤਾਂ ਬੰਦਾ ਆਰਾਮ ਨਾਲ ਆ ਜਾ ਸਕਦਾ ਸੀਗਾ। ਠੀਕ ਹੈ ਜੀ।
ਸੋ ਮਹਿਲਾਵਾਂ ਵੀ ਸਾਡੇ ਨਾਲ ਮੌਜੂਦ ਆ। ਭੈਣ ਜੀ, ਫਿਰ ਲੋਕ ਸਭਾ ਚੋਣ ਆ ਗਏ ਆ, ਜਦੋਂ ਵਿਧਾਨ ਸਭਾ ਸੀ ਉਦੋਂ ਵੀ ਲੀਡਰ ਆਏ ਸੀ, ਫਿਰ ਲੋਕ ਸਭਾ ਚੋਣ ਆ ਗਏ ਆ, ਫਿਰ ਤੋਂ ਵਾਅਦੇ ਕੀਤੇ ਜਾਊਗੇ ਤੁਹਾਡੇ ਨਾਲ। ਕੀ ਮੰਗੋਗੇ ਲੋਕ ਸਭਾ ਚੋਣਾਂ 'ਚ ਜਿਹੜੇ ਉਮੀਦਵਾਰ ਆਏਗਾ ਤੁਹਾਡੇ ਕੋਲ?
ਗੱਲ ਸੁਣੋ, ਪਹਿਲੇ ਉਮੀਦਵਾਰਾਂ ਦੇ ਸਾਡੀਆਂ ਉਮੀਦਾਂ ਪੂਰੀਆਂ ਕਰਤੀਆਂ ਵਾ ਤੇ ਬਾਕੀਆਂ ਤੇ ਅਸੀਂ ਕੀ ਉਮੀਦ ਰੱਖਾਂਗੇ? ਸਾਨੂੰ ਤੇ ਇਹੋ ਹੀ ਹੈ ਕਿ ਸਾਡੀ ਗਲੀ ਜਿਹੜੀ ਹੈ ਕੰਪਲੀਟ ਹੋਣੀ ਚਾਹੀਦੀ ਆ, ਜਦ ਕਿ ਜਿਹਦੇ ਨਾਲ ਬਹੁਤ ਨੁਕਸਾਨ ਹੋ ਰਹੇ ਆ, ਸਾਰੇ ਭੈਣ ਭਰਾ ਡਿੱਗਦੇ ਵੀ ਆ, ਸੱਟਾਂ ਵੀ ਲੱਗਦੀਆਂ ਵਾ, ਪਰ ਉਹ ਕੋਈ ਸੁਣਵਾਈ ਨਹੀਂ ਕਰਦੇ। ਜੇ ਇੱਥੇ ਇਹਨਾਂ ਦੇ ਅਫਸਰ ਆਉਂਦੇ ਵੀ ਸੀ, ਉਹ ਲੇਡੀਜ਼ ਦੇ ਨਾਲ ਬਹੁਤ ਜ਼ਿਆਦਾ ਬਹਿਸਦੇ ਸੀ। ਕਦੀ ਇਹਨਾਂ ਨੇ ਕਹਿਣਾ ਅਸੀਂ 10 ਫੁੱਟ ਗਲੀ ਬਣਾਉਣੀ ਹੈ, ਇਹ ਤੋਂ ਗਾਂਹ ਨਹੀਂ ਜੇ ਜਾਣਾ, ਅਸੀਂ ਇੰਜ ਕਰਨੀ, ਸਾਨੂੰ ਸਾਰੇ ਮਹੱਲੇ ਦੇ ਸਾਈਨ ਕਰਾ ਕੇ ਦਿਓ, ਆ ਗਲੀ ਜੇ ਡਿੱਗ ਪਈ ਤੁਹਾਡੀ ਜ਼ਿੰਮੇਵਾਰੀ ਆ, ਜੇ ਇੰਜ ਹੋ ਗਈ ਤੁਹਾਡੀ ਜ਼ਿੰਮੇ, ਜਦ ਕਿ ਸਾਡੀ ਜ਼ਿੰਮੇਵਾਰੀ ਨਹੀਂ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੈ। ਉਹ ਠੀਕ ਬਣਾਉਣ ਤੇ ਕਿਉਂ ਡਿੱਗਣ?
ਭੈਣ ਜੀ, ਵੋਟਾਂ ਪਾਓਗੇ ਹੁਣ?
ਨਹੀਂ, ਵੋਟਾਂ ਕਾਹਦੀਆਂ ਪਾਉਣੀਆਂ ਜਦੋਂ ਸਾਡੇ ਮਤਲਬ ਅੱਗੇ ਨਹੀਂ ਸਾਡੀ ਕੋਈ ਸੁਣਵਾਈ ਹੋਈ ਤੇ ਹੁਣ ਕਾਹਦੀ ਵੋਟ ਕਾਹਦੀ ਉਹਨਾਂ ਨੂੰ ਪਾਉਣੀ? ਆਮ ਪਾਰਟੀ ਦੀ ਵੋਟ ਪਾਉਣ ਦੀ ਕੋਈ ਲੋੜ ਹੀ ਨਹੀਂ ਫਿਰ ਕੇ।
ਭੈਣ ਜੀ, ਤੁਸੀਂ ਦੱਸੋ, ਜਦੋਂ ਸਵੇਰੇ ਦੁੱਧ ਵਾਲਾ ਆਉਂਦਾ, ਆਪ ਦੁੱਧ ਲੈਣ ਜਾਂਦੇ ਹੋ? ਕਿਉਂਕਿ ਗਲੀ 'ਚ ਤੇ ਆਉਣ ਲੱਗੇ
ਜਾਂਦੇ ਭਾਜੀ, ਸਾਡੇ ਹਸਬੈਂਡ ਵੀ ਕਈ ਵਾਰੀ ਡਿੱਗੇ ਆ। ਉਹ ਵਿਚਾਰੇ ਜਦੋਂ ਆਉਣ ਲੱਗੀ ਆ ਤੇ ਲਾਈਟ ਵੀ ਬੰਦ ਹੁੰਦੀ ਆ ਤੇ ਬੜੀ ਮੁਸ਼ਕਲ ਮੈਂ ਅੱਗੋਂ ਜਾ ਕੇ ਫੜ ਕੇ ਲਿਆਨੀ ਸਮਾਨ। ਤੇ 7 ਮਹੀਨੇ ਹੋ ਗਏ, 8ਵਾਂ ਮਹੀਨਾ ਲੱਗ ਗਿਆ ਜੇ, ਹਜੇ ਤੱਕ ਕੋਈ ਗਲੀ ਦਾ ਕੁਛ ਨਹੀਂ ਸੁਧਾਰ ਹੋਇਆ।
ਸੋ ਅੰਮ੍ਰਿਤਸਰ ਦੇ ਜਿਸ ਏਰੀਆ 'ਚ ਅਸੀਂ ਮੌਜੂਦ ਹਾਂ, ਤੁਹਾਨੂੰ ਦਿਖਾਉਣ ਦਾ ਮਕਸਦ ਇਹੋ ਹੀ ਕਿ ਰਾਜਨੇਤਾ ਜ਼ਰੂਰ ਆਉਂਦੇ ਆ, ਵਿਧਾਨ ਸਭਾ ਚੋਣ ਹੋਣ, ਪਾਰਸ਼ਦ ਦੀ ਚੋਣ ਹੋਣ, ਲੋਕ ਸਭਾ ਚੋਣ ਹੋਣ, ਲੇਕਿਨ ਵਾਅਦੇ ਲੋਕਾਂ ਨਾਲ ਕੀਤੇ ਜਾਂਦੇ ਸਿਰਫ ਉਹਨਾਂ ਦੀ ਵੋਟ ਬੈਂਕ ਹਾਸਲ ਕਰਨ ਲਈ। ਵਿਧਾਨ ਸਭਾ ਚੋਣਾਂ 'ਚ ਵੀ ਵਾਅਦੇ ਕੀਤੇ ਗਏ ਸੀ, 2.5 ਸਾਲ ਪਹਿਲਾਂ ਵਿਧਾਨ ਸਭਾ ਚੋਣ ਹੋਈ ਸੀ, ਲੇਕਿਨ 8 ਮਹੀਨੇ ਤੋਂ ਇਹ ਸੜਕ, ਜਿਸ ਸੜਕ ਤੇ ਅਸੀਂ ਖੜੇ ਹਾਂ, ਇਸ ਨੂੰ ਚਾਲੂ ਤੇ ਕਰ ਦਿੱਤਾ ਗਿਆ ਲੇਕਿਨ ਬਣਾਇਆ ਨਹੀਂ ਗਿਆ। ਮਿੱਟੀ ਜ਼ਰੂਰ ਪਾ ਦਿੱਤੀ ਗਈ ਹੈ। ਬਰਸਾਤ ਜਦੋਂ ਹੁੰਦੀ ਹੈ ਤਾਂ ਸਭ ਤੋਂ ਜ਼ਿਆਦਾ ਮੁਸ਼ਕਲਾਂ, ਕਿਉਂਕਿ ਚਿੱਕੜ ਹੋ ਜਾਂਦਾ ਹੈ, ਲੋਕਾਂ ਦਾ ਲੰਘਣਾ ਮੁਸ਼ਕਲ ਹੋ ਜਾਂਦਾ ਤੇ ਲੋਕਾਂ ਦਾ ਮੁਤਾਬਿਕ, ਜਿਹੜੇ ਲੋਕ ਇੱਥੇ ਰਹਿੰਦੇ ਆ ਉਹਨਾਂ ਦੇ ਮੁਤਾਬਿਕ ਉਹਨਾਂ ਨੇ ਕਾਫੀ ਆਸਾਂ ਜ਼ਰੂਰ ਲਾਈਆਂ ਸੀ, ਜਿਹੜਾ ਵੀ ਜਿੱਤੇਗਾ ਉਹਨਾਂ ਦੀ ਮੁਸ਼ਕਲਾਂ ਹੱਲ ਹੋਣਗੀਆਂ, ਲੇਕਿਨ ਉਹਨਾਂ ਦੇ ਆਪਣੇ ਰਿਸ਼ਤੇਦਾਰ ਜਾਂ ਉਹਨਾਂ ਦੇ ਘਰ ਦੇ ਸਦੱਸਿਆ ਇਸ ਸੜਕ ਤੇ ਡਿੱਗੇ ਹੈ, ਕਈ ਵਾਰ ਫ੍ਰੈਕਚਰ ਹੋਏ ਆ। ਲੇਕਿਨ ਵੇਖਣਾ ਇਹ ਹੋਏਗਾ ਕਿ ਹੁਣ ਇਸ ਖਬਰ ਤੋਂ ਬਾਅਦ ਕੀ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਗਦੀ ਹੈ ਜਾਂ ਇਹਨਾਂ ਨੂੰ ਹਲੇ ਵੀ ਉਹਨਾਂ ਦਾ ਇੰਤਜ਼ਾਰ ਕਰਨਾ ਪਏਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।